ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇੰਡੀਆ ਟੀਵੀ ਨਿਊਜ਼ ਚੈਨਲ ਤੋਂ ਮੈਂ ਬਲਬੀਰ ਸਿੰਘ ਬੱਲ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਨੌ ਤਲਵਾੜਾ ਵਿਖੇ ਆਰੀਆ ਸਮਾਜ ਮੰਦਿਰ ਦੀ ਬੈਕ ਸਾਈਡ ਸੇਠੀ ਮੈਡੀਕਲ ਸਟੋਰ ਤੋਂ ਲੈ ਕੇ ਕਿੱਕਰ ਸ਼ਾਹ ਦੀ ਦੁਕਾਨ ਤੱਕ ਇੰਟਰਲੋਕ ਟੈਲਾਂ ਦਾ ਕੰਮ ਦਾ ਉਦਘਾਟਨ ਆਮ ਆਦਮੀ ਪਾਰਟੀ ਦੇ ਵਾਰਡ ਨੰਬਰ ਨੌ ਦੇ ਇੰਚਾਰਜ ਪ੍ਰਿੰਸ ਗਿੱਲ ਜੀ ਦੀ ਅਗਵਾਈ ਹੇਠ ਰੀਬਨ ਕੱਟ ਕੇ ਕੀਤਾ ਗਿਆ। ਇਸ ਗਲੀ ਦੇ ਲਈ ਹਲਕਾ ਵਿਧਾਇਕ ਸਰਦਾਰ ਕਰਮਵੀਰ ਸਿੰਘ ਜੀ ਦੇ ਯਤਨਾਂ ਸਦਕਾ ਵਾਰਡ ਨੰਬਰ ਨੌ ਨੂੰ ਲਗਭਗ ਗਿਆਰਾਂ ਲੱਖ ਦੀ ਲਾਗਤ ਨਾਲ ਬਣਨ ਜਾ ਰਹੀ ਇਹ ਗਲੀ ਨੂੰ ਪੈਸੇ ਮਨਜ਼ੂਰ ਕਰਵਾਏ ਗਏ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਪ੍ਰਧਾਨ ਰਾਜ ਕੁਮਾਰ, ਪ੍ਰਿੰਸ ਗਿੱਲ, ਅਮਿਤ ਗਿੱਲ, ਸਾਬਕਾ ਐਮਸੀ ਪਰਮਿੰਦਰ ਸਿੰਘ ਟੀਨੂ, ਵਿਕਰਾਂਤ ਜੋਗਟੀ, ਸ਼ਿਵਮ ਤਲੂਜਾ ਅਤੇ ਸਾਬਕਾ ਨਗਰ ਪੰਚਾਇਤ ਦੇ ਵਾਈਸ ਪ੍ਰਧਾਨ ਸਰਦਾਰ ਅਮਰਪਾਲ ਸਿੰਘ ਜੌਹਲ, ਵਿਕਾਸ ਗੋਗਾ ਸਾਬਕਾ ਐਮਸੀ ਅਤੇ ਗਲੀ ਮੁਹੱਲੇ ਦੇ ਲੋਕਾਂ ਨੇ ਇਸ ਉਦਘਾਟਨ ਵਿੱਚ ਹਿੱਸਾ ਲਿਆ ਅਤੇ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਿਆਓ ਜੀ, ਇਹ ਤੁਸੀਂ ਗੁਰਦੁਆਰੇ ਦੇ ਦਿਓ, ਗੁਰਦੁਆਰੇ ਉਹ ਗੁਰਦੁਆਰੇ ਮੈਂ ਉਹ ਕੋਈ ਮੈਂ ਵੀ ਇੱਕ ਗੱਲ ਆ।
ਕਾਫੀ ਚਿਰ ਤੋਂ ਪੈਂਡਿੰਗ ਕੰਮ ਸੀ ਇਹ, ਜਿਹੜਾ ਕਿ ਅੱਜ ਨਗਰ ਕੌਂਸਲ ਦੀ ਹਿੰਮਤ ਨਾਲ, ਐਮਐਲਏ ਸਾਹਿਬ ਔਰ ਚੀਫ ਦੇ ਸਹਿਯੋਗ ਨਾਲ ਇਹ ਕੰਮ ਪੂਰਾ ਹੋਣ ਜਾ ਰਿਹਾ ਹੈ। ਇਸ ਮੌਕੇ ਤੇ ਮੈਂ ਸਭ ਨੂੰ ਮੁਬਾਰਕਬਾਦ ਦੇਣਾ ਔਰ ਆਸ ਕਰਦਾ ਕਿ ਜਿਸ ਤਰ੍ਹਾਂ ਛੋਟੇ ਮੋਟੇ ਕੰਮ ਬਾਕੀ ਰਹਿੰਦੇ ਹੈ, ਨਗਰ ਕੌਂਸਲ ਉਹ ਬਾਕੀ ਵੀ ਪੂਰੇ ਕਰਨ ਦੀ ਕੋਸ਼ਿਸ਼ ਕਰੇਗੀ।
ਅੱਜ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ ਕਿ ਨੌ ਨੰਬਰ ਵਾਰਡ ਦੇ ਵਿੱਚ ਅਹ, ਇੱਕ ਕਾਫੀ ਲੰਬੇ ਅਰਸੇ ਤੋਂ ਲਟਕੀ ਹੋਈ ਮੰਗ ਨੂੰ ਐਸਸੀਐਫ ਦੇ ਕੁਆਟਰ, ਅਹ, ਆਪਣੇ ਆਰੀਆ ਸਮਾਜ ਮੰਦਿਰ ਦੇ ਪਿੱਛੇ ਜੋ ਲੰਬੀ ਸੜਕ ਸੀਗੀ, ਉਹ ਕੱਚੀ ਪਈ ਸੀਗੀ। ਬਹੁਤ ਅਰਸੇ ਤੋਂ ਮ- ਮੰਗ ਸੀ ਲੋਕਾਂ ਦੀ, ਤੋਂ ਅੱਜ ਪੱਕੀ ਹੋਣੇ ਜਾ ਰਹੀ ਆ। ਵਾਰਡ ਨੰਬਰ ਨੌ ਦੇ ਇੰਚਾਰਜ ਪ੍ਰਿੰਸ ਗਿੱਲ ਜੀ, ਔਰ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਜੀ ਦਾ, ਏਕੇ ਸਿਧਾਨਾ ਜੀ ਦਾ, ਚੀਫ ਇੰਜੀਨੀਅਰ ਬੀਬੀਐਮਬੀ ਦਾ। ਤੋਂ ਮੈਂ ਬੇਨਤੀ ਕਰੂੰਗਾ ਦੋ ਸ਼ਬਦ ਸਾਡੇ ਪ੍ਰਿੰਸ ਗਿੱਲ ਜੀ ਵੀ ਕਹਿਣਗੇ।
ਬਾਜੀ ਸਰਦਾਰ ਕਰਮਵੀਰ ਜੀ ਘੁੰਮਣ ਜੀ ਦੇ ਸਹਿਯੋਗ ਨਾਲ ਅੱਜ ਇਹ ਆਰੀਆ ਸਮਾਜ ਮੰਦਿਰ ਦੀ ਬੈਕ ਸਾਈਡ ਜੋ ਇਹ ਸੜਕ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਆ, ਤੇ ਇੱਥੇ ਬਹੁਤ ਪਾਣੀ ਖੜੋ ਖੜ੍ਹਾ ਹੁੰਦਾ ਸੀਗਾ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਏ ਕੇ ਸਿਧਾਨਾ ਜੀ, ਬੀਬੀਐਮਬੀ ਚੀਫ ਇੰਜੀਨੀਅਰ, ਤੇ ਜੋ ਉਹਨਾਂ ਨੇ ਪਹਿਲ ਦੇ ਆਧਾਰ 'ਤੇ ਇਹ ਸਾਡੀ ਮੰਗ ਨੂੰ ਸਵੀਕਾਰ ਕੀਤਾ, ਤੇ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਬੀਬੀਐਮਬੀ ਪ੍ਰਸ਼ਾਸਨ ਦਾ ਔਰ ਆਮ ਆਦਮੀ ਪਾਰਟੀ ਦੀ ਸਰਦਾਰ ਕਰਮਵੀਰ ਸਿੰਘ ਘੁੰਮਣ ਐਮਐਲਏ ਸਾਹਿਬ ਦਾ।
ਪੰਜਾਬ ਸਰਕਾਰ ਦਾ ਐਮਐਲਏ ਸਾਹਿਬ।
ਹਾਂਜੀ ਸਰ, ਅੱਜ ਦਾ ਜਿਹੜਾ ਉਦਘਾਟਨ ਕੀਤਾ, ਕਿਸ ਨੰਬਰ ਵਾਰਡ ਦੇ ਵਿੱਚ ਕੀਤਾ ਤੁਸੀਂ ਜੀ ਅੱਜ?
ਕੁਐਸਚਨ ਔਰ ਇਸ ਵਾਰਡ ਦੇ ਜਿਹੜੇ ਨੌਂ ਨੰਬਰ ਵਾਰਡ ਪੈਂਦਾ ਹੈ, ਇਹਨਾਂ ਦੇ ਵਸਨੀਕਾਂ ਨੂੰ ਵਧਾਈ ਦਿੰਦਾ ਕਿ ਜਿਹੜਾ ਕੰਮ ਪਿਛਲੇ ਕੁਝ ਸਾਲਾਂ ਤੋਂ, ਇਹ ਪਹਿਲਾਂ ਇੱਥੇ ਟਾਈਲਾਂ ਪਈਆਂ ਹੋਈਆਂ ਸੀ, ਪਰ ਕੁਝ ਰਸਤਾ ਸਾਡਾ ਵਿੱਚ ਰਹਿ ਗਿਆ ਸੀ ਤੇ ਉਹ ਸਾਡੇ ਹੁਣ ਚੀਫ ਇੰਜੀਨੀਅਰ ਸਾਹਿਬ ਤੇ ਸਾਡੇ ਵਿਧਾਇਕ ਕਰਮਵੀਰ ਘੁੰਮਣ ਜੀ ਦੀ ਮਿਹਨਤ ਸਦਕਾ ਉਹਨਾਂ ਨੇ ਇਹਦੀ ਵੀ ਐਨਓਸੀ ਸਾਨੂੰ ਦੇ ਦਿੱਤੀ ਤੇ ਅਸੀਂ ਇਹਦੇ ਅੱਜ ਕੰਮ ਸ਼ੁਰੂ ਕਰ ਰਹੇ ਹਾਂ।
ਹਾਂਜੀ ਸਰ, ਅੱਜ ਦਾ
ਤੇ ਅਸੀਂ ਧੰਨਵਾਦੀ ਹਾਂ ਆਪਣੇ ਐਮਐਲਏ ਕਰਮਵੀਰ ਘੁੰਮਣ ਜੀ ਦਾ ਔਰ ਸਪੈਸ਼ਲੀ ਬੀਬੀਐਮਬੀ ਚੀਫ ਇੰਜੀਨੀਅਰ ਜੀ ਦਾ ਵੀ, ਜਿਨ੍ਹਾਂ ਨੇ ਸਾਨੂੰ ਸਹਿਯੋਗ ਕੀਤਾ। ਅਸੀਂ ਇਹ ਅੱਜ ਇਹ ਕੰਮ ਸ਼ੁਰੂ ਹੋ ਰਿਹਾ। ਇਹਦੇ ਵਿੱਚ ਸਾਨੂੰ ਕੁਛ ਕੁ ਰਸਤਾ ਸਾਡਾ ਜਿਹੜਾ ਵਿੱਚ ਖਰਾਬ ਵੀ ਹੈ, ਉਹਨੂੰ ਵੀ ਰਿਪੇਅਰ ਕਰਨਾ, ਉਹ ਵੀ ਅੱਜ ਰਿਪੇਅਰ ਦਾ ਕੰਮ ਵੀ ਸ਼ੁਰੂ ਕਰ ਰਹੇ ਹਾਂ। ਧੰਨਵਾਦ।
ਲਓ, ਅੰਕਲ ਜੀ ਛੋਟੀ ਵਾਲ
ਮੈਂ ਜੌਹਰ ਸਾਹਿਬ ਦਾ ਧੰਨਵਾਦੀ ਹਾਂ, ਵਿਰੋਧੀ ਪਾਰਟੀ ਦੇ ਹੁੰਦੇ ਹੋਏ ਵੀ ਸਾਨੂੰ ਸੱਦ ਕੇ ਮਾਨ ਸਨਮਾਨ ਦਿੱਤਾ। ਸੋ ਅਸੀਂ ਵੀ ਉਪਰਾਲਾ ਕਰਦੇ ਰਹੇ, ਕੋਸ਼ਿਸ਼ ਕਰਦੇ ਰਹੇ ਆ ਕਿ ਇਹ ਕੰਮ ਹੋ ਸਕਣ, ਪਰ ਬੀਬੀਐਮਬੀ ਪ੍ਰਸ਼ਾਸਨ ਵੱਲੋਂ ਸਾਨੂੰ ਕਦੀ ਵੀ ਅਲਾਉ ਨਹੀਂ ਕੀਤਾ ਗਿਆ। ਹੁਣ ਜੇ ਕੰਮ ਹੋ ਰਿਹਾ ਤਾਂ it's good, ਮੈਂ welcome ਕਰਦਾ ਔਰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਜੈ ਹਿੰਦ, ਧੰਨਵਾਦ।
ਨਿਰਮਾਣ ਅੰਕਲ ਜੀ ਹੋਰ ਜਾ ਰਿਹਾ ਹੈ, ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ? ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਸ ਚੀਜ਼ ਦੀ ਮੰਗ ਵੀ ਸੀਗੀ, ਕਿਤੇ ਬੱਚਿਆਂ ਦੀ ਮਤਲਬ ਖੇਡਣ ਵਾਸਤੇ ਅਵਸਥਾ ਵੀ ਨਹੀਂ ਸੀ, ਉਹ ਪਾਣੀ ਦੀ ਬੜੀ ਸਮੱਸਿਆ ਸੀ, ਪਾਣੀ ਖੜਾ ਹੁੰਦਾ ਸੀਗਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਬਹੁਤ ਹੀ ਅੱਛੀ ਗੱਲ ਹੈ, ਜੋ ਕਿ ਇੰਨੀ ਕੁ ਗਲੀ ਹੈ, ਇੱਥੇ ਪਾਣੀ ਖਲੋਤਾ ਰਹਿੰਦਾ ਸੀ ਔਰ ਕਾਫੀ ਟਿੱਬੇ ਟੋਏ ਖੱਡੇ ਜਿਹੇ ਪਏ ਹੋਏ ਨੇ। ਇਹ- ਇਹਨਾਂ ਤੋਂ ਪਾਣੀ ਖਲੋਣ ਤੋਂ ਔਰ ਵਿੱਚ ਆਉਣ ਆਵਾਜਾਈ ਵਾਸਤੇ ਬਹੁਤ ਵਧੀਆ ਜਗ੍ਹਾ ਬਣ ਜਾਏਗੀ ਇਹ, ਕਿਉਂਕਿ ਰੋਡ ਦਾ ਇਹ ਸੁਧਾਰ ਹੋਣਾ ਬਹੁਤ ਜ਼ਰੂਰੀ ਸੀ। ਬੜੀ ਦੇਰ ਤੋਂ ਇਹ ਲਟਕਦਾ ਪਿਆ ਸੀ ਕੰਮ।
ਧੰਨਵਾਦ ਜੀ।